ਰਾਜਾ ਵੜਿੰਗ ਜੀ ਪਹੁੰਚੇ ਹੈ ਸਾਈਕਲ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਅੱਜ ਰਾਜਾ ਵੜਿੰਗ ਜੀ ਕਾਂਗਰਸ ਦੇ ਐਮਪੀ ਦੇ ਕੈਂਡੀਡੇਟ ਏਵਨ ਸਾਈਕਲ 'ਚ ਆਏ ਸੀ ਔਰ ਉਹਦੇ ਵਿੱਚ ਕਈ ਐਸੋਸੀਏਸ਼ਨਸ ਦੇ ਲੀਡਰ ਅਤੇ ਇੰਡਸਟਰੀਜ਼ ਨੂੰ ਵੀ ਸੱਦਾ ਦਿੱਤਾ ਗਿਆ ਸੀ। ਦੇਖੋ, ਸਾਨੂੰ ਪਾਰਟੀ ਨਾਲ ਮਤਲਬ ਨਹੀਂ, ਸਾਨੂੰ ਮਤਲਬ ਹੈ ਸਾਡਾ ਜਿਹੜਾ ਕੈਂਡੀਡੇਟ ਹੈ, ਜਿਹੜਾ ਐਮਪੀ ਬਣੇ ਲੁਧਿਆਣੇ ਲਈ, ਉਹ ਕਿਸ ਤਰ੍ਹਾਂ ਦੀ ਪਾਲਿਸੀਆਂ ਲੈ ਕੇ ਆਏ, ਸਾਡੀ ਇੰਡਸਟਰੀ ਦੀ ਗੱਲਾਂ ਕਿੱਥੇ ਤੱਕ ਪਹੁੰਚਾਏ। ਹੁੰਦਾ ਕੀ ਹੈ, ਇੰਡਸਟਰੀਅਲ ਪਾਲਿਸੀਆਂ ਬਣ ਜਾਂਦੀਆਂ ਐਮਐਸਐਮਈ ਦੀਆਂ, ਮਾਈਕਰੋ ਐਂਡ ਸਮਾਲ ਦੀਆਂ, ਉਹ ਕੰਸਲਟ ਹੀ ਨਹੀਂ ਕੀਤਾ ਜਾਂਦਾ ਸਾਡੇ ਨਾਲ। ਸੰਸਥਾਵਾਂ ਬਣੀਆਂ ਹੋਈਆਂ ਨੇ, ਸੰਸਥਾਵਾਂ ਨੂੰ ਬੁਲਾਓ, ਉਹਨਾਂ ਦੇ ਲੀਡਰ ਨੂੰ ਬੁਲਾ ਕੇ ਪਾਲਿਸੀਆਂ ਡਿਸਕਸ ਕਰੋ। ਫਰੂਟਫੁਲ ਬਿਜ਼ਨਸ ਤਾਂ ਹੀ ਹੋਏਗਾ, ਨੇਸ਼ਨ ਦੀ ਗਰੋਥ ਤਾਂ ਹੀ ਹੋਏਗੀ, ਨੇਸ਼ਨ ਦੀ ਐਕਸਪੋਰਟ ਹੀ ਤਾਂ ਵਧੇਗੀ ਜਦੋਂ ਤੁਸੀਂ ਸਾਡੇ ਨਾਲ ਬੈਠ ਕੇ ਪਾਲਿਸੀਆਂ ਸੈਟਲ ਕਰਕੇ ਬਣਵਾਓਗੇ।
ਲੱਕੀ ਭਾਈ, ਤੁਹਾਡੇ ਵੱਲੋਂ ਕਿਹੜੇ ਕਿਹੜੇ ਮੁੱਦੇ ਚੱਕੇ ਗਏ?
ਸਾਡੇ ਵੱਲੋਂ ਮੁੱਦੇ ਬੜੇ ਸਟਰੋਂਗ ਮੁੱਦੇ ਨੇ ਜੀ। ਸਾਡੀ ਇੰਡਸਟਰੀ ਬੜੀ ਕ੍ਰਾਈਸਿਸ ਚੱਲ ਰਹੀ ਹੈ। ਸਾਈਕਲ ਇੰਡਸਟਰੀ ਚਾਈਨਾ ਨਾਲ ਜਦੋਂ ਕੰਪੇਅਰ ਕਰਦੇ ਹਾਂ, ਮੈਂ ਪਰਸੋਂ ਹੀ ਵਾਪਸ ਆਇਆ ਬਾਈਸਾਈਕਲ ਸ਼ੋਅ ਚਾਈਨਾ ਸ਼ੰਘਾਈ ਤੋਂ। ਮੈਂ 60 ਮੈਂਬਰਸ ਦਾ ਡੈਲੀਗੇਸ਼ਨ ਲੈ ਕੇ ਗਿਆ ਸੀ ਵੈਂਕਟ ਸਾਈਕਲ ਪਾਰਟਸ ਤੇ, ਔਰ ਮੈਂ ਉਹਨਾਂ ਨੂੰ ਇਹ ਦਿਖਾਇਆ, ਦੇਖੋ ਚਾਈਨਾ 'ਚ ਪ੍ਰੋਡਕਟ ਕਿੱਦਾਂ ਦੇ ਬਣਦੇ, ਉੱਥੇ 200, 250, 300 ਡਾਲਰ ਦਾ ਸਾਈਕਲ ਕਿੱਦਾਂ ਬਣਦਾ। ਅਸੀਂ 3000 ਦਾ ਸਾਈਕਲ ਵੇਚਦੇ ਪਏ ਹਾਂ, ਉਹ 300 ਡਾਲਰ ਦਾ ਵੇਚਦਾ ਔਰ 1 ਡਾਲਰ 285 ਰੁਪਏ ਦਾ। ਤੇ ਤੁਸੀਂ ਔਰ ਉਹਨਾਂ ਕੋਲ 2026 ਤੱਕ ਟਾਈਮ ਨਹੀਂ ਹੈ ਔਰ ਅਸੀਂ ਇੱਦਾਂ ਬੈਠੇ ਵੀ ਜਦੋਂ ਮਰਜ਼ੀ ਜਾਈਏ। ਸਾਡੇ ਮਕਸਦ ਮੁੱਦੇ ਇਹੀ ਨੇ ਜੀ, ਕਿਉਂ ਨਾ ਸਾਡੀ ਕੰਟਰੀ ਦੇ ਵਿੱਚ ਟੈਕਨੋਲੋਜੀ ਅਪਗ੍ਰੇਡ ਕੀਤੀ ਨਾ ਜਾਏ, ਕਿਉਂ ਅਸੀਂ ਇੱਦਾਂ ਦੇ ਪ੍ਰੋਡਕਟ ਨਾ ਬਣਾ ਪਾਈਏ। ਸਰਕਾਰ ਦੀ ਹੈਲਪ ਚਾਹੀਦੀ ਹੈ ਸਾਨੂੰ, ਟੈਕਨੋਲੋਜੀ ਅਪਗ੍ਰੇਡੇਸ਼ਨ ਮਸ਼ੀਨਰੀ ਦੇਣ ਸਾਨੂੰ, ਰਾਅ ਮਟੀਰੀਅਲ ਉੱਦਾਂ ਦਾ ਦਵਾਉਣ ਔਰ ਜੋ ਸਾਡੀ ਦਿੱਕਤਾਂ ਇੰਡਸਟਰੀ ਨੂੰ ਆਉਂਦੀਆਂ ਨੇ ਮਹਿਕਮਿਆਂ ਤੋਂ, ਉਹ ਦੂਰ ਕਰਾਉਣ, ਤਾਂ ਦੇਖੋ ਕੰਟਰੀ ਦੀ ਗਰੋਥ ਹੋਏਗੀ।
ਲੱਕੀ ਭਾਈ, ਪਿਛਲੇ ਦਿਨੀ ਇੱਕ ਲੋਕ ਕਹਿ ਰਹੇ ਸੀ ਕਿ ਲੁਧਿਆਣਾ ਦੇ ਵਿੱਚ ਪਾਣੀ ਪੀਣ ਯੋਗ ਨਹੀਂ ਹੈਗਾ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਜੀ ਉਹ ਪਾਣੀ ਪੀਣ ਯੋਗ ਨਹੀਂ ਹੁੰਦੀਆਂ ਕਈ ਵਜ੍ਹਾ ਹੋ ਸਕਦੀਆਂ।
ਜੀ।
ਉਹਦੀ ਵਜ੍ਹਾ ਕੱਲੀ ਇੰਡਸਟਰੀ ਬੇਸ ਨੂੰ ਲੱਗਣੀ ਹੈ ਨਾ।
ਜੀ, ਜੇ ਰਾਜਾ ਵੜਿੰਗ ਜੀ ਜਿੱਤਦੇ ਆ ਤਾਂ ਕਿਹੜੇ ਕਿਹੜੇ ਕੰਮ ਕਰਾਏ ਜਾਣਗੇ?
ਰਾਜਾ ਵੜਿੰਗ ਜੀ ਤੋਂ ਤੁਹਾਨੂੰ ਦੱਸਿਆ, ਸਭ ਤੋਂ ਪਹਿਲੇ ਅਸੀਂ ਆਪਣੀ ਇੰਡਸਟਰੀ ਦੀ ਅਪਗ੍ਰੇਡੇਸ਼ਨ ਦੀ ਗੱਲ ਕੀਤੀ ਹੈ, ਟੈਕਨੋਲੋਜੀ ਅਪਗ੍ਰੇਡ ਹੋਏ ਸਾਡੀ। ਸਾਡੀ ਕੰਟਰੀ ਦੇ ਵਿੱਚ ਜਿਹੜਾ ਪਾਲਿਸੀਆਂ ਬਣਨ, ਸਾਡੀ MSME ਔਰ ਖਾਸ ਤੌਰ ਤੇ ਕਿਉਂ ਮੈਂ ਸਾਈਕਲ ਨਾਲ ਬਿਲੋਂਗ ਕਰਦਾ, ਸਾਈਕਲ ਇੰਡਸਟਰੀ ਨਾਲ, ਸਾਈਕਲ ਦੀਆਂ ਪਾਲਿਸੀਆਂ ਜਿਹੜੀਆਂ ਸਾਨੂੰ ਪੁੱਛ ਕੇ ਬਣਾਈਆਂ ਜਾਣ। ਔਰ ਇਸ ਤੋਂ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਹੈਗੀ ਹੈ ਵੀ ਜਿਹੜੇ ਲੁਧਿਆਣੇ ਦੇ ਵਿੱਚ ਇਨਫਰਾਸਟ੍ਰਕਚਰ ਦੀ ਕਮੀ ਹੈ, ਜਿਹੜੇ ਸਾਡੇ ਕੋਲ ਬਾਹਰੋਂ ਬੰਦੇ ਕੋਈ ਆਉਂਦੇ ਨੇ, ਇਨਫਰਾਸਟ੍ਰਕਚਰ ਇੰਨਾ ਪੂਅਰ ਹੈ, ਫੋਕਲ ਪੁਆਇੰਟ ਨੂੰ ਮਸਲਨ ਤੌਰ ਤੇ ਕੋਈ ਇਨ ਐਂਡ ਐਗਜ਼ਿਟ ਹੀ ਨਹੀਂ ਪ੍ਰੋਪਰ ਬਣੀ ਹੋਈ, ਔਰ ਐਡਾ ਵੱਡਾ ਸ਼ਹਿਰ ਹੈ, ਕੋਈ ਇੱਦਾਂ ਦਾ ਹਸਪੀਟਲ ਨਹੀਂ ਹੈਗਾ ਵੀ ਜਿੱਥੇ ਅਸੀਂ ਫੇਥ ਕਰ ਸਕੀਏ, ਕੋਈ ਏਮਸ ਲੈਵਲ ਦਾ, PGI level ਦਾ ਹਸਪੀਟਲ ਬਣਵਾਈਏ। ਸਾਡੀਆਂ ਸਾਰੀਆਂ ਇਹਨਾਂ ਜਿਹੜਾ ਵੀ ਆਉਣ ਵਾਲਾ ਜਿੱਤ ਕੇ MP ਆਏ, ਅਸੀਂ ਉਹਨੂੰ ਹੱਥ ਜੋੜ ਕੇ ਇਹ ਬੇਨਤੀ ਕਰਾਂ।
ਮੌਜੂਦਾ ਸਰਕਾਰ ਆਪ ਦੀ ਹੈ।
ਹਾਂਜੀ।
ਆਪ ਦੀ ਸਰਕਾਰ ਹੈ, ਉਹਨਾਂ ਨੇ ਕੋਈ ਬਣਾਇਆ ਨਾ ਇੰਡਸਟਰੀ?
ਸਰ, ਤੁਹਾਡੇ ਸਾਹਮਣੇ ਹੀ ਹੈ, ਦੇਖ ਲਓ। ਅਸੀਂ ਤੁਹਾਡੇ ਤੇ ਛੱਡਦੇ ਹਾਂ, ਤੁਸੀਂ ਸ਼ਹਿਰ ਦੇ ਪੱਤਰਕਾਰ ਹੋ, ਬਹੁਤ ਵਧੀਆ ਜਰਨਲਿਸਟ ਹੋ, ਸਾਰਾ ਘੁੰਮਦੇ ਹੋ, ਤੁਹਾਡੇ ਸਾਹਮਣੇ ਹੀ ਹੈ। ਅਸੀਂ ਤੁਹਾਡੇ ਤੇ ਛੱਡਦੇ ਹਾਂ, ਜੇ ਅਸੀਂ ਕੋਈ ਗਲਤ ਗੱਲ ਕਹਿ ਰਹੇ ਹਾਂ ਤੇ ਸਾਨੂੰ ਮਾਫੀ ਦਿਓ।
ਸਰ, ਤੁਸੀਂ ਇੰਡਸਟਰੀ ਦੀਆਂ ਕੋਈ ਮੰਗਾਂ ਉਹਨਾਂ ਨੂੰ ਮਤਲਬ ਸਾਂਝੀਆਂ ਕੀਤੀਆਂ।
ਹਾਂਜੀ।
ਉਹ ਤੁਹਾਨੂੰ ਕੀ ਆਸ਼ਵਾਸਨ ਦੇ ਗਏ ਇੰਡਸਟਰੀ ਦਾ, ਸਾਈਕਲ ਦੀ ਇੰਡਸਟਰੀ?
ਸਾਨੂੰ ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਮੇਰਾ ਜੋ ਟਰੈਕ ਰਿਕਾਰਡ ਹੈ, ਵੀ ਮੈਂ ਹਮੇਸ਼ਾ ਇਮਾਨਦਾਰੀ ਨਾਲ ਕੰਮ ਕੀਤਾ ਹੈ ਔਰ ਠੀਕ ਨੂੰ ਠੀਕ ਕਿਹਾ ਹੈ। ਜੇ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਜਿਹੜੀਆਂ ਗੱਲਾਂ ਤੁਸੀਂ ਕਹਿੰਦੇ ਹੋ, ਮੈਂ ਜਿੱਤਣ ਤੋਂ ਬਾਅਦ ਇੰਡਸਟਰੀ ਨਾਲ ਮੀਟਿੰਗ ਕਰਾਂਗਾ। ਔਰ ਇਹ ਮੈਂ ਪੱਕਾ ਤੁਹਾਡਾ ਪ੍ਰੋਮਿਸ ਕਰਦਾ ਵੀ ਪਹਿਲੀ ਵਾਰ ਜੇ ਕਦੀ ਜ਼ਿੰਦਗੀ ਦੇ ਵਿੱਚ ਹਿਸਟਰੀ ਆਫ ਇੰਡੀਅਨ ਪਾਰਲੀਮੈਂਟ 'ਚ ਸਾਈਕਲ ਦੀ ਉੱਠੇਗੀ ਤਾਂ ਮੈਂ ਉਠਾਵਾਂਗਾ।
ਠੀਕ ਹੈ ਜੀ।
ਰਾਜਾ ਵੜਿੰਗ ਜੀ ਆਏ।
ਰਾਜਾ ਵੜਿੰਗ ਜੀ ਅੱਜ ਸਾਡੇ ਏਰੀਏ ਬੇਟਗੰਜ ਹੌਜ਼ਰੀ ਐਸੋਸੀਏਸ਼ਨ ਵੱਲੋਂ ਤੇ ਸਾਡੇ ਡਿੰਪਲ ਟੰਡਨ ਜੀ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਬੁਲਾਇਆ ਗਿਆ ਤੇ ਸਾਰਿਆਂ ਨੇ ਬੜੇ ਜ਼ੋਰ ਸ਼ੋਰ ਨਾਲ ਉਹਨਾਂ ਦਾ welcome ਕੀਤਾ ਤੇ ਨਾਲੇ ਉਹਨਾਂ ਨੂੰ ਇੰਸ਼ੋਰੈਂਸ ਵੀ ਦਵਾਈ ਹੈ ਵੀ ਅਸੀਂ ਤੁਹਾਡੇ ਨਾਲ ਹਾਂ ਤੇ ਜਿੱਦਾਂ ਤੁਸੀਂ ਆਪਣਾ ਪਹਿਲਾਂ ਕੰਮ ਕਰਦੇ ਆ ਰਹੇ ਹੋ, ਤਲਵਾਰ ਜੀ ਜਾਂ ਸਾਡੇ ਆਸ਼ੂ ਜੀ ਜਾਂ ਆਪਣੇ ਏਰੀਏ ਦੇ ਭਿੰਦਰ ਡਾਵਰ ਜੀ, ਅਸੀਂ ਸਾਰਿਆਂ ਨੇ ਰਲ ਮਿਲ ਕੇ ਉਹਨਾਂ ਦਾ ਸ਼ੁਰੂ ਤੋਂ ਉਹਨਾਂ ਦਾ ਸਾਥ ਦਿੱਤਾ ਤੇ ਉਹਨਾਂ ਨੇ ਸਾਡਾ ਸਾਥ ਦਿੱਤਾ। ਅੱਜ ਰਾਜਾ ਜੀ ਵੀ ਸਾਡੇ ਕੋਲ ਆਏ, ਉਹਨਾਂ ਨੇ ਸਾਡਾ ਹੌਸਲਾ ਵਧਾਇਆ ਔਰ ਸਾਨੂੰ ਥੋੜ੍ਹੀ ਜਿਹੀ ਹੋਪ ਵੀ ਵਧੀ ਹੈ ਵੀ ਵਧੀ ਹੈ। ਜਿੱਦਾਂ ਦੇ ਲੋਕਾਂ ਦਾ ਸਹਿਯੋਗ ਹੈ, ਹਜੂਮ ਦੇਖ ਕੇ ਸਾਰੇ ਉਹਨਾਂ ਦੇ ਨਾਲ ਨੇ। ਤੇ ਹੋਰ ਇਸ ਤੋਂ ਬਾਅਦ ਸਾਡਾ ਇੱਕ ਫਰਦਰ ਪ੍ਰੋਗਰਾਮ ਵੀ ਬਣ ਰਿਹਾ ਹੈਗਾ, ਜਿਹੜੇ ਏਰੀਏ 'ਚ ਅਸੀਂ ਆਪਣੇ ਮਤਲਬ ਵੱਡੇ ਲੈਵਲ ਤੇ ਉਹਨਾਂ ਨੂੰ ਬੁਲਾਵਾਂਗੇ, ਉਹਨਾਂ ਨੂੰ ਦੁਬਾਰਾ ਸਤਿਕਾਰ ਕਰਾਂਗੇ। ਜਿਸ ਹਿਸਾਬ ਨਾਲ ਹਜੂਮ ਵੱਧਦਾ ਜਾ ਰਿਹਾ, ਲੋਕਾਂ ਦਾ ਵਿਸ਼ਵਾਸ ਵੱਧਦਾ ਜਾ ਰਿਹਾ, ਅਸੀਂ ਸੋਚਿਆ ਵੀ ਕਿਉਂ ਨਾ ਇਹ ਸਾਰਿਆਂ ਦਾ ਹੋਰ ਸਹਿਯੋਗ ਮਿਲੇ ਤੇ ਉਹਨਾਂ ਦਾ ਸਾਥ ਮਿਲੇ ਤੇ ਉਹਨਾਂ ਦਾ ਅਸੀਂ ਸਾਥ ਦਿੰਦੇ ਹਾਂ। ਤੇ ਅਸੀਂ ਸਾਰਿਆਂ ਨੂੰ ਲੋਕਾਂ ਨੂੰ, ਸ਼ਹਿਰ ਲੁਧਿਆਣਾ ਵਾਸੀਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਤੁਸੀਂ ਉਹਨਾਂ ਦਾ ਆਪਣੀ ਕੀਮਤੀ ਵੋਟ ਪਾਓ, ਉਹਨਾਂ ਨੂੰ ਸਾਥ ਦਿਓ, ਉਹਨਾਂ ਨੂੰ MP ਦੀ ਸਰਕਾਰ ਲਓ, ਇੱਕ ਪੂਰੇ ਆਪਣਾ ਪੰਜੇ ਤੇ ਮੋਹਰ ਲਗਾ ਕੇ ਉਹਨਾਂ ਦਾ ਸਾਥ।
ਕਿੰਨੀਆਂ ਕੁ ਵੋਟਾਂ ਨਾਲ ਵੱਧ ਤੋਂ ਵੱਧ?
1 ਲੱਖ ਦੇ ਉੱਤੇ ਦੇ ਉਮੀਦ ਹੈ, ਜਿਸ ਹਿਸਾਬ ਨਾਲ ਉਹਨਾਂ ਦੇ ਹਜੂਮ ਵੱਧਦਾ ਜਾ ਰਿਹਾ।
ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਇਹੀ ਅਪੀਲ ਕਰਾਂਗੇ ਵੀ ਬਿਲਕੁਲ ਇਹ ਸਾਡੇ ਜਿੱਦਾਂ ਦੇ ਤਲਵਾਰ ਸਾਹਿਬ ਨੇ ਲੁਧਿਆਣੇ 'ਚ ਕੰਮ ਕੀਤਾ ਹੈ, ਆਦਮੀ ਜੀ ਨੇ ਕੰਮ ਕੀਤਾ ਹੈ, ਸੁੰਦਰ ਜੀ ਟਾਵਰ ਕੀਤਾ ਹੈ, ਇਹ ਸਾਰੇ ਆਪੋਜੀਸ਼ਨ ਪਾਰਟੀ ਇਹ ਕਹਿ ਰਹੀ ਹੈ ਵੀ ਇਹ ਬਾਹਰੋਂ ਆਏ ਹੈ, ਪੈਰਾਸ਼ੂਟ ਹੈ, ਪਰ ਉਹ ਕੋਈ ਪੈਰਾਸ਼ੂਟ ਨਹੀਂ ਹੈ, ਸਭ ਇੱਥੇ ਸਾਡੇ ਨਾਲ ਹੀ ਲੱਗਣਗੇ। ਅਸੀਂ ਤਾਂ ਇਹਨਾਂ ਨੂੰ ਵੀ ਜਾਣਦੇ ਹਾਂ, ਉਹਨਾਂ ਨੂੰ ਵੀ ਜਾਣਦੇ ਹਾਂ, ਉਹਨਾਂ ਕੋਲ ਕੰਮ ਕਰਵਾਵਾਂਗੇ। ਤੇ ਸਾਡੇ ਪਹਿਲਾਂ ਵੀ ਕੰਮ ਕਰਦੇ ਆ ਰਹੇ ਨੇ ਕਾਫੀ ਦੇਰ ਤੋਂ ਬੰਦੇ। ਅਸੀਂ ਸਾਡੇ ਖਾਸ ਜਿਹੜੇ ਸਾਡੇ ਆਪਣੇ ਮਲਹੋਤਰਾ ਜੀ, ਸ਼ਾਮ ਸੁੰਦਰ ਮਲਹੋਤਰਾ ਜੀ, ਜਿਹੜੇ ਗਲੀ ਗਲੀ ਦੇ ਇੱਕ ਇੱਕ ਹੀ ਉਹ ਇੱਕ ਘਰ ਘਰ ਦੇ ਵਾਕਫ ਨੇ ਉਹ। ਉਹਨਾਂ ਨੇ ਸਾਡੇ ਅੱਜ ਤੱਕ ਜਿੰਨੇ ਸਾਲਾਂ ਤੋਂ, 35-40 ਸਾਲਾਂ ਤੋਂ ਤਾਂ ਮੈਂ ਹੀ ਉਹਨਾਂ ਨੂੰ ਵੋਟ ਪਾਉਂਦਾ ਆ ਰਿਹਾ, ਉਹਨਾਂ ਦੇ ਸਾਰੇ ਪਰਿਵਾਰ ਨੂੰ, ਤੇ ਉਹ ਅੱਗੋਂ ਵੀ ਉਹ ਸਹਿਯੋਗ ਦੇਣਗੇ, ਅੱਗੇ ਕਾਫੀ ਸਹਿਯੋਗ ਦਿੱਤਾ ਵੀ ਹੈ।
ਤੇ ਸਰ, ਬਿੱਟੂ ਨਾਲ ਜਾਣ ਨਾਲ ਕੋਈ ਫਰਕ ਪਿਆ ਕਾਂਗਰਸ ਨੂੰ?
ਬਿੱਟੂ ਦੇ ਜਾਣ ਨਾਲ ਠੀਕ ਹੈ, ਇਹ ਗਏ ਵੀ ਨੇ ਉਧਰ, ਜੇ ਕੋਈ ਗਏ, ਕੋਈ ਕੁਛ ਉਧਰ ਗਏ ਨੇ ਤੇ ਕਈ ਉਧਰੋਂ ਆਏ ਵੀ ਨੇ ਇੱਧਰ, ਐਸੀ ਗੱਲ ਨਹੀਂ ਹੈ।
ਬੰਦਾ ਤਾਂ ਉਹੀ ਹੈ।
ਲੇਕਿਨ ਵੋਟਰ ਤਾਂ ਸਾਰਾ ਉਹੀ ਲੁਧਿਆਣੇ ਦਾ, ਜਿਹੜੇ ਸਭ ਤੋਂ ਜ਼ਿਆਦਾ ਇਸ ਸੀਟ ਤੇ ਕੋਈ ਟਾਈਮ ਐਸੇ ਜੀ ਕਾਂਗਰਸ ਜਿੱਤਦੀ ਆ ਰਹੀ ਹੈ।
ਔਰ ਵੋਟ ਬੈਂਕ ਹੈ ਕਾਂਗਰਸ।
ਹੁਣ ਵੀ ਪੂਰੀ ਉਮੀਦ ਹੈ ਇਹ ਜਿੱਤਣਗੇ।
ਤੁਹਾਡੇ ਵੱਲੋਂ ਕੋਈ ਗੱਲਬਾਤ ਨਹੀਂ ਕੀਤੀ ਗਈ ਹੈ ਉਹਨਾਂ ਨੇ ਲੋਕਾਂ ਨੂੰ ਦੱਸਿਆ?
ਬਾਜ਼ਾਰ ਦੇ ਮੁੱਦਿਆਂ ਤੇ ਹਲੇ ਵੈਸੇ ਪ੍ਰੋਪਰ ਕੋਈ ਗੱਲ ਹੋਈ ਨਹੀਂ, ਲੇਕਿਨ ਕਾਫੀ ਕੰਮ ਸਾਡਾ ਹੋ ਚੁੱਕਾ ਹੋਇਆ, ਹੁੰਦਾ ਵੀ ਪਿਆ, ਲੇਕਿਨ ਜਿਹੜਾ ਮੇਨ ਮੁੱਦਾ ਨਾ ਰਸ਼ ਦਾ ਜਾਂ ਇਧਰੋਂ ਕੋਈ ਪ੍ਰੋਬਲਮ ਕੋਈ ਆਂਦੀ ਹੈ ਤੇ ਸਾਥ ਦਿੰਦੇ ਆ ਰਹੇ ਨੇ, ਦੇਣਗੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਅਨਿਲ ਸਚਦੇਵਾ।
ਅੱਜ ਤੇ ਰਾਜਾ ਵੜਿੰਗ ਜੀ ਆਏ ਸੀਗੇ।
ਹਾਂਜੀ।
ਉਹਨਾਂ ਨਾਲ ਮੀਟਿੰਗ ਕੀਤੀ ਹੈ, ਕੀ ਆਸ਼ਵਾਸਨ ਦਿੱਤਾ ਹੈ?
ਰਾਜਾ ਵੜਿੰਗ ਜੀ ਨੇ ਕਾਫੀ ਚੀਜ਼ਾਂ ਸਾਡੀਆਂ ਸੁਣੀਆਂ ਨੇ, ਕਾਫੀ ਟਾਈਮ ਲਾ ਕੇ ਉਹਨਾਂ ਨੂੰ ਕਈ ਚੀਜ਼ਾਂ ਦਾ ਸਾਨੂੰ ਉਹਨਾਂ ਨੇ ਵਿਸ਼ਵਾਸ ਦਿੱਤਾ ਹੈ ਵੀ ਇੰਡਸਟਰੀ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਪੋਲੂਸ਼ਨ ਦੀ ਪ੍ਰੋਬਲਮ ਹੈ, ਜੀਐਸਟੀ ਦੀ ਪ੍ਰੋਬਲਮ ਹੈ, ਹੋਰ ਕਈ ਚੀਜ਼ਾਂ ਦੀ ਪ੍ਰੋਬਲਮ ਹੈ, ਰੋਡਸ ਦੀ ਪ੍ਰੋਬਲਮ ਹੈ, ਹੋਰ ਕਈ ਚੀਜ਼ਾਂ ਜਿਨ੍ਹਾਂ ਦੀ ਪ੍ਰੋਬਲਮ, ਉਹਦੇ ਵਾਸਤੇ ਕਾਫੀ ਉਹਨਾਂ ਨੇ ਸੁਚੱਜੇ ਢੰਗ ਨਾਲ ਸਾਡੇ ਕੋਲ ਸਾਰੀਆਂ ਗੱਲਾਂ ਸੁਣੀਆਂ ਨੇ, ਜਿਹਦਾ ਉਹ ਕਹਿੰਦੇ ਨੇ ਅਸੀਂ ਬਹੁਤ ਜਲਦੀ ਤੋਂ ਜਲਦੀ ਲੁਧਿਆਣਾ ਵਾਸੀਆਂ ਨੂੰ ਚੰਗਾ ਤੇ ਵਧੀਆ ਕੰਮ ਦੇਵਾਂਗੇ।
ਤੁਸੀਂ ਵੀ ਕੋਈ ਆਪਣੇ ਵੱਲੋਂ ਮੰਗ ਰੱਖੀ ਸੀ ਵੀ ਆਹ ਚੀਜ਼ ਸਾਨੂੰ ਹੈਗੀ ਸਰ?
ਨਹੀਂ, ਅਸੀਂ ਇੰਡਸਟਰੀ ਦੀ ਮੰਗ ਤਾਂ ਇਹੀ ਹੈ ਜੀ, ਸਾਨੂੰ ਬਿਜਲੀ ਪੂਰੀ ਮਿਲੇ, ਸਾਨੂੰ ਜੀਐਸਟੀ ਵੱਲੋਂ ਥੋੜ੍ਹਾ ਜਿਹਾ ਠੀਕ ਮਿਲੇ, ਪੋਲੂਸ਼ਨ ਵੱਲੋਂ ਠੀਕ ਮਿਲੇ, ਥੋੜ੍ਹਾ ਜਿਹਾ ਜਿਹੜੀ ਕਰਪਸ਼ਨ ਇੰਨੀ ਵਧੀ ਹੋਈ ਹੈ ਉਹ ਠੀਕ ਹੋਵੇ। ਸਾਡੀਆਂ ਤਾਂ ਇਹੀ ਮੰਗਾਂ ਨੇ। ਇੰਡਸਟਰੀ ਤਾਂ ਤਾਂ ਹੀ ਚੱਲਦੀ ਹੈ, ਇੰਡਸਟਰੀ ਨੂੰ ਬਿਜਲੀ ਠੀਕ ਮਿਲੇ। ਇੰਡਸਟਰੀ ਕੋਲ ਬਿਜਲੀ ਹੈ ਨਹੀਂ ਗੀ। ਅੱਜ ਸਾਹਿਬ ਦੇਸ਼ ਨੂੰ ਆਜ਼ਾਦ ਹੋਇਆ 75 ਸਾਲ ਹੋ ਗਏ, ਦੇਖ ਲਓ। ਚਲੋ ਠੀਕ ਹੈ, ਕਾਂਗਰਸ ਦਾ ਵੀ ਰਾਜ ਰਿਹਾ, ਹੁਣ ਚਲੋ ਪੰਜਾਬ ਸਰਕਾਰ ਵੀ ਹੈਗੀ ਹੈ। ਇਸ ਵੇਲੇ ਇਸ ਤਰ੍ਹਾਂ ਬੁਰਾ ਹਾਲ ਹੈ ਬਿਜਲੀ ਦਾ ਵੀ 6-6 ਘੰਟੇ ਦਾ ਕੱਟ ਹੈ, ਬਿਜਲੀ ਆਉਂਦੀ ਨਹੀਂ, ਕੋਈ ਸੁਣਵਾਈ ਨਹੀਂ ਹੈ।
ਅਕਾਲੀਆਂ ਦੇ ਟਾਈਮ ਤੇ ਵੀ ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਉਦੋਂ ਵੀ ਤੁਸੀਂ ਮੁੱਦੇ ਰੱਖਦੇ ਹੋ ਤਾਂ ਸੌਰਟ ਆਊਟ ਨਹੀਂ?
ਨਹੀਂ, ਹੋਏ ਨੇ, ਕਾਫੀ ਸੌਰਟ ਹੋਏ ਨੇ ਉਸ ਵੇਲੇ। ਅਕਾਲੀਆਂ ਨੇ ਕਾਫੀ ਸੌਲਵ ਕੀਤੇ ਨੇ, ਐਸੀ ਗੱਲ ਨਹੀਂ। ਅਕਾਲੀਆਂ ਨੇ, ਗਵਰਨਮੈਂਟ ਨੇ ਵੀ ਕਾਫੀ ਕੁਝ ਬਣਾਇਆ ਉਸ ਵੇਲੇ। ਉਹਨਾਂ ਦੇ ਵੇਲੇ ਰੋਡਸ ਵੀ ਬਣੀਆਂ ਪੰਜਾਬ ਦੀਆਂ, ਕੁਝ ਡਿਵੈਲਪਮੈਂਟ ਵੀ ਹੋਈਆਂ ਨੇ। ਹਾਂ।
ਮੌਜੂਦਾ ਸਰਕਾਰ
ਮੌਜੂਦਾ ਸਰਕਾਰ ਵੱਲੋਂ ਅਜੇ ਕੋਈ ਖਾਸ ਇੰਨੀ ਇੰਪਰੂਵਮੈਂਟ ਨਹੀਂ ਹੋਈ। ਲੱਗੇ ਹੋਏ ਨੇ ਵੀ ਕਹਿਣ ਵੀ ਅਸੀਂ ਕਰਾਂਗੇ, ਕਰਾਂਗੇ। 2 ਸਾਲ ਹੋਏ ਉਹਨਾਂ ਨੂੰ ਆਉਣ ਤੇ, ਹੁਣ ਨਾਲ ਹੀ ਐਮਪੀ ਦੇ ਇਲੈਕਸ਼ਨ ਆ ਗਏ। ਹੁਣ ਸਾਰੇ ਫਿਰ ਮੰਤਰੀ ਉਹਨਾਂ ਦੇ ਉੱਥੇ ਬਿਜ਼ੀ ਹੋ ਗਏ ਨੇ। ਹੁਣ ਉਹਨਾਂ ਨੇ ਆਸ਼ਵਾਸਨ ਦਿੱਤਾ ਵੀ ਅਸੀਂ ਵੱਧ ਤੋਂ ਵੱਧ ਕੰਮ ਕਰਾਂਗੇ।